ਬੱਲੇ ਬੱਲੇ, ਪੰਜਾਹ ਕਿਲੋ ਤਿੰਨ ਦਿਨਾਂ 'ਚ ਹੀ।
ਤਿੰਨ ਦਿਨਾਂ 'ਚ ਲੱਗ ਗਿਆ।
ਵਾਹ ਜੀ। ਥ੍ਰੀ ਬੀ ਟੂ का फेमस गेड़ी रूट और उस पे मिला जी हमें ਦੇਸੀ ਤੜਕਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਬਾਈ ਜੀ, ਠੀਕ ਹੈ ਜੀ।
ਤੇ ਭਾਜੀ ਆਪਣੇ ਫਾਦਰ ਸਾਹਿਬ ਨਾਲ ਲਾਉਂਦੇ ਤੇ ਬਹੁਤ ਵਧੀਆ ਜ਼ਾਇਕਾ, ਅੱਜ ਆਪਾਂ ਉਹੀ ਦਿਖਾਉਂਦੇ ਤੁਹਾਨੂੰ। ਭਾਜੀ, ਕੀ ਕੀ ਹੈਗਾ ਆਪਣੇ ਕੋਲ?
ਆਪਣੇ ਕੋਲ ਬਾਈ ਜੀ ਹੁੰਦਾ ਦੇਸੀ ਮੁਰਗੇ ਦਾ ਮੀਟ ਹੈ, ਬੱਕਰੇ ਦਾ ਮੀਟ ਹੁੰਦਾ ਗ੍ਰੇਵੀ ਵਾਲਾ ਜੀ।
ਅੱਛਾ ਜੀ,
ਬਾਕੀ ਇਹਨਾਂ ਦੇ ਅਚਾਰ ਹੁੰਦੇ ਆ ਦੇਸੀ ਮੁਰਗੇ ਦਾ, ਬੱਕਰੇ ਦਾ।
ਠੀਕ ਹੈ ਜੀ।
ਹਾਂਜੀ
ਭਾਜੀ ਦਿਖਾਇਓ ਜਰਾ ਪਲੀਜ਼।
ਬਾਈ ਜੀ, ਹੁਣ ਕੱਲੀ ਗ੍ਰੇਵੀ ਮਿਲ ਸਕਦੀ ਹੈ ਕਿਉਂਕਿ ਟਾਈਮ ਦਸ ਤੋਂ ਉੱਪਰ ਹੋ ਗਿਆ, ਹੁਣ ਸਾਰਾ ਲੱਗ ਗਿਆ, ਪੀਸ ਦੋ ਰਹਿ ਗਏ ਬਸ ਕੱਲੇ ਜੀ।
ਅੱਛਾ, ਵਾਹ ਜੀ ਵਾਹ, ਦੋ ਪੀਸ ਰਹਿ ਗਏ ਬਸ, ਇਹ ਲੱਗਦਾ ਸਾਡੇ ਵਾਸਤੇ ਹੀ ਸੀਗੇ ਜਿਹੜੇ ਰਹਿ ਗਏ ਦੋ।
ਹਾਂਜੀ ਬਿਲਕੁਲ ਬਿਲਕੁਲ ਜੀ। ਔਰ ਇਧਰ ਇੱਕ ਪੀਸ ਰਹਿ ਗਿਆ ਜੀ।
ਤੇ ਇੱਧਰ ਵਾਹ, ਮਟਨ ਦਾ ਵੀ ਉਹੀ ਹਾਲ ਹੈ, ਇੱਕ ਪੀਸ ਰਹਿ ਗਿਆ ਬਾਈ, ਦੋ ਪੀਸ ਔਰ ਇੱਕ ਪੀਸ ਰਹਿ ਗਏ।
ਹਾਂਜੀ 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 ਹਾਂਜੀ।
ਭਾਜੀ ਵੈਸੇ ਤੁਹਾਡੀ ਟਾਈਮਿੰਗ ਤਾਂ ਕਾਫੀ ਲੇਟ ਤੱਕ ਹੁੰਦੀ ਹੈ ਮੈਂ ਸੁਣਿਆ।
ਟਾਈਮਿੰਗ ਬਾਈ ਅਸੀਂ ਤਿੰਨ, ਸਾਢੇ ਤਿੰਨ, ਚਾਰ ਵਜੇ ਤੱਕ ਹੁੰਨੇ ਆ ਜੀ ਇੱਥੇ।
ਅੱਛਾ ਜੀ,
ਉਹ ਸਪੈਸ਼ਲੀ ਅਸੀਂ ਉਹ ਮੰਨ ਲਓ ਅਚਾਰ ਮਾਰੇ ਰੁਕ ਜਾਂਦੇ ਹਾਂ ਕਿਉਂਕਿ ਸਾਡੇ ਕੋਲ ਨਾਨ ਵੈਜ ਅਚਾਰ ਹੁੰਦੇ ਆ ਬੱਕਰੇ ਦਾ, ਦੇਸੀ ਮੁਰਗੇ ਦਾ।
ਅੱਛਾ ਜੀ, ਸਾਰਾ ਕੁਝ ਘਰ ਬਣਦਾ।
ਇਹਨਾਂ ਹਾਂਜੀ ਘਰੇ ਆਪ ਬੰਦਾ ਆਪਣਾ YouTube ਤੇ ਚੈਨਲ ਆ ਤੀਂਦਰ ਮਿੱਡੂ ਖੇੜਾ ਨਾਂ ਤੇ, ਜੇ ਕਿਸੇ ਨੂੰ ਡਾਊਟ ਹੋਵੇ ਉਹ ਤੇ ਚੈੱਕ ਕਰ ਸਕਦਾ।
ਅੱਛਾ ਜੀ
ਹਾਂਜੀ, ਕਿਉਂਕਿ ਸਿਆਲਾਂ 'ਚ ਤਾਂ ਅਸੀਂ ਲਗਾਤਾਰ ਜਿਵੇਂ ਜਿਵੇਂ, ਕਿਉਂਕਿ ਹਫ਼ਤੇ 'ਚ ਘੱਟੋ ਘੱਟ ਬਾਹਲਾ ਨਹੀਂ ਤਾਂ ਮਤਲਬ ਦੂਜੇ ਦਿਨ ਅਚਾਰ ਪਾਈ ਰੱਖਦੇ, ਬੱਕਰੇ ਦਾ ਪਾ ਲਿਆ, ਮੁਰਗੇ ਦਾ, ਔਰ ਵੀਡੀਓ ਅਪਲੋਡ ਕਰਕੇ ਪਾਈ ਜਾਂਦੇ ਸੀ।
ਜੀ। ਤੇ ਪਾਉਂਦਾ ਕੌਣ ਹੈ ਭਾਜੀ ਇਹ ਸਾਰਾ ਕੁਝ ਬਣਾਉਂਦਾ ਕੌਣ ਹੈ?
ਹਾਂਜੀ, ਇਹ ਪਹਿਲਾਂ ਮੇਰੇ ਫਾਦਰ ਸਾਹਿਬ, ਕਿਉਂਕਿ ਸਾਡਾ ਪਿੰਡ ਹੈ ਮਿੱਡੂ ਖੇੜਾ ਜੀ, ਜ਼ਿਲ੍ਹਾ ਮੁਕਤਸਰ 'ਚ, ਤੇ ਸਾਡਾ ਸਰਦਾਰਾਂ ਦਾ ਪਿੰਡ ਹੈ, ਤੇ ਉੱਥੇ ਪਹਿਲਾਂ ਸਾਡੇ ਬਜ਼ੁਰਗਾਂ ਨੂੰ ਸ਼ੌਂਕ ਸੀ ਅਚਾਰ ਦਾ, ਸ਼ੁਰੂ ਤੋਂ ਪਾਉਂਦੇ ਸੀ ਸਿਆਲ ਸਿਆਲ।
ਅੱਛਾ ਜੀ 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 ਜੀ। ਅੱਛਾ ਜੀ
ਫਿਰ ਉਸ ਤੋਂ ਬਾਅਦ ਬਾਈ ਜੀ ਅਸੀਂ ਦੋ ਸਾਲ ਹੋ ਗਏ, ਅਸੀਂ ਫਿਰ ਬਠਿੰਡੇ ਪਹਿਲਾਂ ਸਟਾਰਟ ਕੀਤਾ ਕੰਮ ਇਹ, ਤੇ ਬਠਿੰਡੇ ਤੋਂ ਫਿਰ ਅਸੀਂ ਨੌਵੇਂ ਮਹੀਨੇ 'ਚ ਇੱਥੇ ਅਚਾਰ ਲਿਆਉਣ ਲੱਗੇ ਸੀ।
ਜੀ, ਠੀਕ ਹੈ ਜੀ
ਐਸੇ ਬੋਰਡ ਥੱਲੇ ਅਸੀਂ ਐਤਵਾਰ ਨੂੰ, ਸੰਡੇ ਨੂੰ ਆਉਂਦੇ ਸੀ ਇੱਕ ਕੁਆਂਟਲ ਅਚਾਰ ਲੈ ਕੇ।
ਜੀ।
ਨਾਲ ਸਾਡੇ ਕੋਲ ਹੁੰਦੇ ਸੀ ਦੇਸੀ ਆਂਡੇ ਬਿਨਾਂ ਫੀਡ ਵਾਲੇ, ਬੱਕਰੇ ਦਾ, ਮੁਰਗੇ ਦਾ ਅਚਾਰ ਔਰ ਬਟੇਰ ਦਾ, ਸਿਆਲਾਂ 'ਚ ਬਟੇਰ ਦਾ ਅਚਾਰ ਵੀ ਹੁੰਦਾ।
ਬਟੇਰ ਦਾ ਵੀ?
ਹਾਂਜੀ ਬਾਈ ਜੀ, ਹਾਂ
ਅੱਛਾ, ਤੇ ਭਾਜੀ ਇਹ ਸ਼ਹਿਰੀ ਬੰਦੇ ਖਾ ਲੈਂਦੇ ਸੀਗੇ ਬਟੇਰ?
ਬਹੁਤ ਬਹੁਤ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ।
ਅੱਛਾ ਜੀ,
ਸੋ ਉਹਨਾਂ ਦੇ ਪਿਆਰ ਸਦਕਾ ਹੀ ਬਾਈਆਂ ਨੇ ਸਾਰਿਆਂ ਨੇ ਜਿਹੜੇ ਆਪਣੇ ਨਾਲ ਜੁੜੇ ਉਦੋਂ ਤੇ ਹੁਣ ਤੱਕ ਜੁੜੇ ਆ ਬੰਦੇ, ਉਹ ਹੀ ਆਖਣ ਲੱਗ ਗਏ ਵੀ ਤੁਸੀਂ ਯਾਰ ਮੀਟ ਵਾਲਾ ਵੀ ਕਰ ਲਓ ਨਾ ਜੇ, ਇੱਥੇ ਤਾਂ ਬਹੁਤ ਵਧੀਆ, ਕਿਉਂਕਿ ਇੱਥੇ ਦੂਜਾ ਸੁੱਕਾ ਤਾਂ ਮਿਲੀ ਜਾਂਦਾ, ਗ੍ਰੇਵੀ ਵਾਲਾ ਨਹੀਂ ਮਿਲਦਾ ਸੀ ਵਧੀਆ, ਫਿਰ ਦੇਸੀ ਮਿਲਦਾ ਨਹੀਂ, ਪਰ ਉਹ ਹਾਂ ਉਹ ਕਰੀਮਾਂ ਵਾਲਾ ਤਾਂ ਮਿਲੀ ਜਾਂਦਾ, ਦੇਸੀ ਚੀਜ਼ ਨਹੀਂ ਮਿਲਦੀ ਸੀ।
ਅੱਛਾ ਜੀ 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 ਜੀ। ਹਾਂਜੀ ਹਾਂਜੀ, ਦੇਸੀ ਨਹੀਂ ਮਿਲਦਾ ਆਪਾਂ ਨੂੰ ਇੱਥੇ, ਉਹ ਕਰੀਮਾ ਠੋਕ ਠੋਕ ਕੇ ਮਿਲਦਾ ਰਹਿੰਦਾ।
ਫਿਰ ਉਦੋਂ ਵੇਖਦੇ ਹੋਏ ਅਸੀਂ, ਸਾਨੂੰ ਚਾਰ ਮਹੀਨੇ ਹੋ ਗਏ ਜੀ ਇੱਥੇ, ਫਿਰ ਅਸੀਂ ਹੁਣ ਮੀਟ ਵਾਲਾ ਸਟਾਰਟ ਕੀਤਾ।
ਜੀ ਜੀ ਜੀ। ਅੱਛਾ ਜੀ, ਤੇ ਭਾਜੀ ਮੀਟ ਦਿਖਾਤਾ ਸੀਗਾ, ਇੱਥੇ ਅਚਾਰ ਵੀ ਪਿਆ, ਜਰਾ ਇਹ ਵੀ ਦਿਖਾਇਓ ਜੀ ਪੀਸ।
ਹਾਂਜੀ ਬਾਈ, ਲਓ ਬਾਈ ਜੀ,
ਇਹ ਕਿਹੜਾ ਜੀ ਭਾਜੀ?
ਇਹ ਮੁਰਗੇ ਦਾ ਅਚਾਰ ਆ ਦੇਸੀ ਜੀ।
ਮੁਰਗੇ ਦਾ ਅਚਾਰ।
ਹਾਂਜੀ,
ਅੱਛਾ, ਵਾਹ ਜੀ ਵਾਹ। ਤੇ ਸਰੋਂ ਦਾ ਤੇਲ ਹੀ ਹੋਣਾ, ਇਹ ਤਾਂ ਪੁੱਛਣ ਦੀ ਲੋੜ ਵੀ ਨਹੀਂ ਹੈਗੀ।
ਇਹ ਆਪਣੇ ਆਪ ਦਾ ਘਰ ਦਾ ਕਢਾਇਆ ਹੋਇਆ ਸਰੋਂ ਦਾ ਤੇਲ ਹੈ।
ਅੱਛਾ, ਤੇਲ ਵੀ ਇਹ ਘਰ ਦਾ ਕੱਢਿਆ ਹੋਇਆ।
ਹਾਂਜੀ, ਕਿਉਂਕਿ ਉਹਦੇ 'ਚ ਇੱਕ ਰੀਜ਼ਨ ਹੈ ਬਾਈ ਜੀ, ਜਿਹੜਾ ਬਾਜ਼ਾਰੂ ਤੇਲ ਹੈ
ਵਾਹ ਜੀ ਵਾਹ। ਜੀ ਜੀ
ਉਹ 'ਚ ਪਾਮ ਆਇਲ ਬਹੁਤ ਜ਼ਿਆਦਾ ਹੁੰਦਾ, ਤੇ ਉਹਦੇ ਨਾਲ ਫਿਰ ਅਚਾਰ ਲੰਮਾ ਟਾਈਮ ਰਹਿ ਨਹੀਂ ਸਕਦਾ, ਕੜਤ ਕੜਤਨ ਹੁੰਦੀ ਹੈ।
ਜੀ, ਠੀਕ ਹੈ ਜੀ।
ਸੋ ਇਹ ਇਹ ਆਪਣੇ ਬੱਕਰੇ ਦਾ ਅਚਾਰ ਹੈ।
ਹਾਂਜੀ ਹਾਂਜੀ, ਵਾਹ ਜੀ ਵਾਹ। ਤੇ ਭਾਜੀ ਇਹਨੂੰ ਕਿੰਨੀ ਦੇਰ ਰੱਖ ਸਕਦੇ ਹਾਂ ਆਪਾਂ?
ਸੋ ਇਹਦੇ 'ਚ ਮੈਂ ਇੱਕ ਗੱਲ, ਮੈਂ ਇਹੀ ਗੱਲ ਤੁਹਾਡੀ ਐਡ ਕਰਨਾ ਚਾਹੁੰਦਾ, ਇਹਨੂੰ ਤਿੰਨ ਮਹੀਨੇ ਰੱਖ ਸਕਦੇ ਹੋ, ਨਾ ਇਹ 'ਚ ਗੰਢਾ ਹੋਊਗਾ ਬਾਈ, ਨਾ ਸਿਰਕਾ ਪਾਇਆ ਹੋਊਗਾ, ਕੱਲਾ ਲਸਣ ਦਾ ਪੇਸਟ ਤੇ ਆਪਣੇ ਖੜੇ ਮਸਾਲੇ ਜੀ।
ਠੀਕ ਹੈ ਜੀ। ਅੱਛਾ ਜੀ ਜੀ, ਵਾਹ ਜੀ ਵਾਹ।
ਹਾਂਜੀ, ਤਿੰਨ ਮਹੀਨੇ ਜਿਵੇਂ ਮਰਜ਼ੀ ਰੱਖ ਲਓ।
ਠੀਕ ਹੈ ਜੀ। ਤੇ ਹੁਣ ਤੁਹਾਡੇ ਕੋਲ ਬੱਕਰੇ ਤੇ ਚਿਕਨ ਦਾ ਅਚਾਰ ਹੈਗਾ?
ਹਾਂਜੀ, ਕਿਉਂਕਿ ਗਰਮੀ 'ਚ ਬਟੇਰ ਦਾ ਅਚਾਰ ਖਾਧਾ ਨਹੀਂ ਜਾਂਦਾ, ਗਰਮ ਬਹੁਤ ਹੁੰਦਾ।
ਜੀ ਜੀ ਜੀ।
ਸਿਆਲਾਂ 'ਚ ਲੋਕ ਬਹੁਤ ਖਾਂਦੇ ਆ।
ਉਹ ਕਦ ਤੋਂ ਸ਼ੁਰੂ ਹੋ ਜਾਂਦਾ ਭਾਜੀ ਫਿਰ?
ਉਹ ਬਾਈ ਜੀ ਲਾ ਲਓ ਤੁਸੀਂ ਨੌਵੇਂ ਮਹੀਨੇ ਦੇ ਐਂਡ 'ਚ ਸ਼ੁਰੂ ਕਰਾਂਗੇ, ਜਦੋਂ ਥੋੜੀ ਠੰਡ ਜਾਂ ਠੰਡਾ ਮੌਸਮ ਹੋ ਗਿਆ।
ਅੱਛਾ ਜੀ,
ਬਾਕੀ ਉਹ ਇੱਕ ਮਿੰਟ ਰਿਕੁਆਇਰਮੈਂਟ ਹੈ ਵੀ ਕਈ ਬੰਦੇ ਜੇ ਕੋਈ ਠੰਡੇ ਥਾਂ 'ਚ ਜਿਵੇਂ ਰਹਿੰਦੇ ਕਸ਼ਮੀਰ ਕਸ਼ਮੂਰ, ਉਹ ਜੇ ਆਪਾਂ ਨੂੰ ਕੋਈ ਬੰਦਾ ਆਰਡਰ ਉੱਥੋਂ ਕਰਦੇ ਤਾਂ ਆਪਾਂ ਸਪੈਸ਼ਲ ਪਾ ਵੀ ਦੇਵਾਂਗੇ ਘੱਟੋ ਘੱਟ ਅੱਠ ਦਸ ਕਿਲੋ ਦਾ।
ਠੀਕ ਹੈ ਜੀ। ਜੀ ਜੀ ਜੀ। ਅੱਛਾ ਜੀ, ਅੱਛਾ, ਮਤਲਬ ਤੁਸੀਂ ਪਹੁੰਚਾ ਵੀ ਦਿੰਦੇ ਹੋ?
ਬਾਈ ਪਹਿਲਾਂ ਤਾਂ ਫੋਰਨ ਵੀ ਬਹੁਤ ਭੇਜੇ ਜੀ, ਤੇ ਥੋੜਾ ਜਿਹਾ ਜਦੋਂ ਆਹ ਅਟੈਂਸ਼ਨ ਜੀ ਹੋਈ ਸੀ ਪਾਕਿਸਤਾਨ ਨਾਲ ਪਿੱਛੇ ਜੇ, ਉਸ ਤੋਂ ਬਾਅਦ ਰੋਕ ਲਾਤੀ।
ਵਾਹ ਜੀ ਵਾਹ। ਜੀ ਜੀ ਜੀ।
ਪਹਿਲਾਂ ਤਾਂ ਅਸੀਂ ਫੋਰਨ ਵਾਲਾ ਕੱਲਾ ਆਸਟ੍ਰੇਲੀਆ ਨਹੀਂ ਗਿਆ, ਬਹੁਤ ਕੰਟਰੀਆਂ 'ਚ ਭੇਜੇ।
ਠੀਕ ਹੈ ਜੀ। ਅੱਛਾ ਜੀ।
ਆਲ ਇੰਡੀਆ ਦਾ ਜਿੱਥੇ ਮਰਜ਼ੀ ਮੰਗਾਓ, ਦੂਜੇ ਤੀਜੇ ਦਿਨ ਤੁਹਾਡੇ ਚਾਰ ਪਹੁੰਚ ਜੂਗਾ ਘਰੇ।
ਜੀ।
ਤੇ ਉਹਦੇ 'ਚ ਬਸ ਇੱਕ ਹੈ ਵੀ ਜਿਹੜਾ ਸੌ ਰੁਪਿਆ ਹੋਊਗਾ ਉਹਦਾ ਕੋਰੀਅਰ ਦਾ ਕਿਲੋ ਦਾ ਚਾਰਜ ਹੈ, ਉਹ ਬਸ ਅਗਲੇ ਨੂੰ ਦੇਣਾ ਪਊਗਾ, ਘਰੇ ਚਾਰ ਪਹੁੰਚ ਜੂ ਉਹਦੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਉਹ ਮੰਗਾਉਣ ਵਾਸਤੇ ਭਾਜੀ ਕੀ ਪ੍ਰੋਸੈਸ ਕੀ ਹੈ, ਤੁਹਾਨੂੰ ਕੰਟੈਕਟ ਕਰਨਾ ਕਿੱਦਾਂ ਹੈ?
ਪ੍ਰੋਸੈਸ ਇਹ ਹੈ ਬਾਈ ਜੀ, ਆਪਣਾ ਨੰਬਰ ਹੈ ਚੁਰਾਸੀ ਤਿੰਨ ਪਝੱਤਰ ਚਾਲੀ ਸੱਤ ਸੌ ਛੇ।
ਠੀਕ ਹੈ ਜੀ।
ਬੰਦਾ ਇਹਦੇ ਕਾਲ ਕਰ ਲੇ, ਕਾਲ ਕਰਨ ਤੋਂ ਬਾਅਦ ਜਦੋਂ ਜਿੰਨਾ ਅਗਲੇ ਨੂੰ ਚਾਹੀਦਾ ਅਸੀਂ ਉਹਨੂੰ WhatsApp ਤੇ ਹੈਲੋ ਕਰ ਦੂਗਾ ਅਗਲਾ, ਅਸੀਂ ਸਕੈਨਰ ਭੇਜ ਦਾਂਗੇ ਤੇ ਉਹ ਪੇਮੈਂਟ ਕਰ ਦੂਗਾ ਤੇ ਨਾਲ ਵਿਦ ਕੋਰੀਅਰ ਦੀ ਉਹਦੇ ਅਗਲੇ ਦੋ ਘੰਟੇ ਬਾਅਦ ਪੈਕਿੰਗ ਕਰਕੇ ਉਹਨੂੰ ਰਸੀਦ ਪਾ ਦਾਂਗੇ ਜੀ।
ਠੀਕ ਹੈ ਜੀ। ਉੱਥੇ ਪਹੁੰਚ ਜਾਂਦਾ। ਠੀਕ ਹੈ ਭਾਜੀ, ਇੱਕ ਵਾਰ ਜਿਹੜਾ ਗ੍ਰੇਵੀ ਵਾਲਾ ਦਾ ਦੱਸਿਓ, ਇਹ ਚਿਕਨ ਜਿਹੜੀ ਹੈਗੀ ਇਹ ਕਿੱਦਾਂ ਪੈਂਦਾ, ਕੀ ਰੇਟ ਹੈ ਜੀ ਇਹਦਾ?
ਹਾਂਜੀ ਹਾਂਜੀ ਬਾਈ ਜੀ। ਇਹ ਬਾਈ ਜੀ ਅੱਠ ਸੌ ਨੂੰ ਕਿਲੋ ਹੈ ਗ੍ਰੇਵੀ ਵਾਲਾ ਜਿਹੜਾ ਦੇਸੀ ਮੁਰਗਾ ਹੈ, ਤੇ ਬੱਕਰਾ ਬਾਰਾਂ ਸੌ ਨੂੰ ਕਿਲੋ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਭਾਜੀ ਜੇ ਕਿਸੇ ਨੇ ਕਿਲੋ ਨਹੀਂ ਲੈਣਾ, ਕੋਈ ਇੱਕ ਅੱਧਾ ਬੰਦਾ ਹੈਗਾ ਨਾਲ?
ਹਾਂਜੀ, ਨਹੀਂ ਕੋਈ ਗੱਲ ਨਹੀਂ, ਆਪਾਂ ਉਹ 'ਚ ਧੱਕੇ ਵਾਲੀ ਗੱਲ ਨਹੀਂ ਵੀ ਜੇ ਕੋਈ ਕਿਲੋ ਖਾਊਗਾ, ਅਸੀਂ ਉਹਦੇ ਵਾਸਤੇ ਰੱਖਿਆ ਵੀ ਮੁਰਗਾ ਦੋ ਸੌ ਦੀ ਪਲੇਟ ਲੈ ਸਕਦੇ ਹੋ ਤੁਸੀਂ ਤੇ ਬੱਕਰਾ ਤਿੰਨ ਸੌ ਦੀ।
ਅੱਛਾ ਜੀ।
ਤੇ ਉਹ ਇਸ ਲਈ ਹੈ ਬੱਕਰਾ ਤਿੰਨ ਸੌ ਦੀ ਤਾਂ ਰੱਖੀ ਹੈ ਕਿਉਂਕਿ ਬੱਕਰਾ ਇੱਥੇ ਕੱਚਾ ਬਹੁਤ ਜ਼ਿਆਦਾ ਮਹਿੰਗਾ ਹੈ, ਸਾਢੇ ਸੱਤ ਸੌ ਨੂੰ ਕੱਚਾ ਹੈ, ਤੇ ਅਸੀਂ ਤਿੰਨ ਸੌ ਤੋਂ ਸਟਾਰਟਿੰਗ ਕੀਤੀ ਇਹਦੀ ਪਲੇਟ ਦੀ।
ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਭਾਜੀ ਜਿਹੜਾ ਚਿਕਨ ਦਾ ਹੁੰਦਾ, ਇਹਦੇ 'ਚ ਕੋਈ ਸਪੈਸ਼ਲ ਪੀਸ ਵੀ ਪਾਉਂਦੇ ਹੋ ਜਾਂ ਨਹੀਂ ਪਾਉਂਦੇ, ਕਿੱਦਾਂ ਹੈ?
ਸਪੈਸ਼ਲ ਇਹੀ ਆ ਬਾਈ ਜੀ, ਇੱਕ ਤਾਂ ਬਿਨਾਂ ਫੀਡ ਵਾਲਾ ਦੇਸੀ ਆਪਣਾ, ਤੇ ਬਾਕੀ ਮੰਨ ਲਓ ਇਹਦੇ 'ਚ ਖੜੇ ਮਸਾਲੇ ਹੁੰਦੇ ਆ, ਵਿੱਚ ਜਿਹੜੀ ਗ੍ਰੇਵੀ ਹੋਊਗੀ ਵਿਦ ਕਾਜੂਆਂ ਦੀ ਪਿੱਚ ਹੋਊਗੀ ਉਹ 'ਚ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਕਾਜੂ ਪੈਂਦੇ ਉਹ 'ਚ, ਤੇ ਜਿਹੜੀ ਉਹ ਗ੍ਰੇਵੀ ਨੂੰ ਹੋਰ ਵਧੀਆ ਬਣਾਉਂਦੇ।
ਠੀਕ ਹੈ ਜੀ। ਮਤਲਬ ਚਿਕਨ ਦੇ ਸਾਰੇ ਪੀਸ ਪੈਂਦੇ ਆ, ਚੈਸਟ, ਲੈਗ ਸਾਰਾ ਹੁੰਦਾ।
ਬਿਲਕੁਲ ਬਿਲਕੁਲ ਸਾਰਾ ਟੋਟਲ ਸਾਰੇ ਹੁੰਦੇ ਆ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਤੇ ਭਾਜੀ ਤੁਹਾਡੀ ਲੋਕੇਸ਼ਨ ਤੇ ਟਾਈਮਿੰਗ ਕੀ ਹੈ ਜੀ, ਪਲੀਜ਼ ਉਹ ਵੀ ਦੱਸ ਦਿਓ।
ਲੋਕੇਸ਼ਨ ਬਾਈ ਜੀ ਆਪਣੀ ਹੈਗੀ ਆ ਥ੍ਰੀ ਵੀ ਟੂ ਚ ਸਿੰਧੀ ਸਵੀਟ ਦੇ ਆਪੋਜ਼ਿਟ ਜਮਾ ਸਾਹਮਣੇ ਆ ਬੋਰਡ ਥੱਲੇ ਹੁੰਨੇ ਆ ਅਸੀਂ।
ਜੀ ਜੀ।
ਤੇ ਟਾਈਮਿੰਗ ਸਾਡੀ ਹੈਗੀ ਆ ਵੈਸੇ ਅੱਠ ਵਜੇ ਤੋਂ ਲੈ ਕੇ ਤੇ ਤੜਕੇ ਦੇ ਤਿੰਨ ਸਾਢੇ ਤਿੰਨ ਚਾਰ ਵਜੇ ਤੱਕ ਜੀ।
ਅੱਛਾ ਜੀ।
ਹਾਂਜੀ
ਤੇ ਭਾਜੀ ਹੁਣ ਜਿਵੇਂ ਆਹ ਸੌਦਾ ਤਾਂ ਤੁਹਾਡਾ ਬੁੱਕ ਚੱਲਿਆ, ਫੇਰ ਤੁਸੀਂ ਹੋਰ ਮੰਗਾਉਂਦੇ ਹੋ ਕਿੱਦਾਂ?
ਹਾਂਜੀ ਹਾਂਜੀ। ਨਹੀਂ ਕਈ ਵਾਰੀ ਉਹਦੇ ਚ ਆਏ ਆ ਜੇ ਜਲਦੀ ਲੱਗ ਜੇ ਫਿਰ ਤਾਂ ਹੋਰ ਵੀ ਬਣਵਾ ਲੈਂਦੇ ਆ, ਘਰੇ ਜਾ ਕੇ ਫਾਦਰ ਸਾਹਿਬ ਜਾ ਵੜਦੇ ਆ, ਬਣਾ ਲੈਂਦੇ ਆ ਨਾ, ਜਾਂ ਮੈਂ ਜਾ ਵੜਨਾ।
ਠੀਕ ਹੈ ਜੀ। ਜੀ ਜੀ ਜੀ।
ਫਿਰ ਜੇ ਕਈ ਵਾਰੀ ਲੇਟ ਹੋ ਜੇ ਫੇਰ ਨਹੀਂ, ਉਹ ਫਿਰ ਕਾਹਲੀ ਵਾਲਾ ਕੰਮ ਨਹੀਂ ਕਰਦੇ ਆਪਾਂ, ਕਿਉਂਕਿ ਆਪਾਂ ਲੋਕਾਂ ਨੂੰ ਟੈਸਟ ਦੇਣਾ, ਇਕੱਲਾ ਪੈਸੇ ਨਾਲ ਹੀ ਨਹੀਂ ਆਹੋ ਫਿਰ ਉਹ ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹੁਣ ਜਿਵੇਂ ਅੱਜ ਲੱਗ ਗਿਆ ਹੁਣ ਨਹੀਂ, ਜੇ ਕਈ ਵਾਰੀ ਅੱਠ ਵਜੇ ਤੋਂ ਆ ਕੇ ਨੌ ਵਜੇ ਨੂੰ ਖਤਮ ਹੋ ਜੇ, ਫਿਰ ਉਦੋਂ ਬਾਅਦ ਬਣਾ ਲੈਂਦੇ ਆ, ਦੂਜੀ ਵਾਰ ਵੀ ਬਣਾ ਲੈਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਭਾਜੀ ਕਿਸੇ ਦਿਨ ਛੁੱਟੀ ਵੀ ਕਰਦੇ ਹੋ?
ਛੁੱਟੀ ਬਾਈ ਬਸ ਉਦੋਂ ਹੀ ਹੁੰਦੀ ਹੈ ਜਿੱਦੇ ਪਿੰਡ ਜਾਣਾ ਜੀ।
ਅੱਛਾ ਜੀ।
ਉਹ ਮਹੀਨੇ ਤੋਂ ਸਵਾ ਮਹੀਨੇ ਤੋਂ ਜਾਈਦਾ ਪਿੰਡ, ਉਦੋਂ ਦੋ ਦਿਨ ਛੁੱਟੀ ਹੁੰਦੀ ਹੈ ਜੀ ਬਸ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਵੀ ਜ਼ਰੂਰੀ ਹੈ ਗੇੜਾ ਮਾਰਨਾ ਪਿੰਡ।
ਠੀਕ ਹੈ ਜੀ।
ਹਾਂ।
ਤੇ ਭਾਜੀ, ਤੁਸੀਂ ਇਸ ਤੋਂ ਪਹਿਲਾਂ ਕੀ ਕਰਦੇ ਸੀਗੇ? ਸ਼ੈਫ ਸ਼ੂਫ ਸੀਗੇ?
ਨਹੀਂ ਬਾਈ, ਅਸੀਂ ਪਹਿਲਾਂ ਤਾਂ ਮੰਨ ਲਓ ਖੇਤੀਬਾੜੀ ਸੀ, ਨਾਲ ਆਪਣਾ ਹੋਲਸੇਲ ਦਾ ਕੱਪੜੇ ਦਾ ਸ਼ੋਰੂਮ ਸੀ ਮੇਰਾ ਤਾਂ।
ਅੱਛਾ ਜੀ।
ਮੈਂ ਆਪਣਾ ਇੱਥੋਂ ਹੀ ਪੜ੍ਹ ਕੇ ਗਿਆ, ਪਹਿਲਾਂ ਮੈਂ ਚੰਡੀਗੜ੍ਹ ਹੀ ਪੜ੍ਹਿਆ ਜੀ।
ਅੱਛਾ ਜੀ।
ਤੇ ਉਹ ਫਿਰ ਉਹਦੇ 'ਚ ਬੈਠਕ ਵਾਲਾ ਕੰਮ ਜ਼ਿਆਦਾ ਸੀ, ਸਾਰਾ ਦਿਨ ਬੈਠਣਾ ਪੈਂਦਾ ਸੀ, ਫਿਰ ਉਹ ਥੋੜ੍ਹਾ ਜਿਹਾ ਔਖਾ ਕੰਮ ਸੀ।
ਜੀ ਜੀ।
ਤੇ ਉਹ ਕੰਮ 'ਚ ਥੋੜ੍ਹਾ ਜਿਹਾ ਫਿਰ ਉਹੀ ਗੱਲ ਹੈ, ਜੱਟਾਂ ਨੂੰ ਹਜੇ ਹਿਸਾਬ ਵੀ ਨਹੀਂ ਹੁੰਦਾ, ਲਾਸ ਵੀ ਮੈਨੂੰ ਕਾਫੀ ਹੋਇਆ ਉਹ 'ਚ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਆ ਤੇ ਉਹ ਫਿਰ ਮੈਂ ਡਿਸੀਜਨ ਲੈ ਲਿਆ ਵੀ ਆਪਾਂ ਬੰਦ ਹੀ ਕਰ ਦਈਏ, ਉਹਦੇ 'ਚ ਕਾਫੀ ਲਾਸ ਹੋ ਗਿਆ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਫਿਰ ਬਠਿੰਡੇ ਜਦੋਂ ਆਏ ਅੱਜ ਤੋਂ ਦੋ ਸਾਲ ਪਹਿਲਾਂ ਜੀ, ਫਿਰ ਕੰਮ ਕਰਨਾ ਸੀ, ਇਰਾਦਾ ਪਹਿਲੇ ਸੀ, ਕਿਉਂਕਿ ਮੈਨੂੰ ਵੀ ਖਾਣ ਦਾ ਕਾਫੀ ਸ਼ੌਂਕ ਹੈ, ਖਾਣ ਪੀਣ ਦਾ ਆਪ ਬਣਾ ਕੇ।
ਹਾਂਜੀ। ਜੀ। ਠੀਕ ਹੈ ਜੀ।
ਉਹ ਮੈਂ ਕਿਹਾ ਰੈਸਟੋਰੈਂਟ ਕਰਾਂਗੇ। ਉਹ ਫਿਰ ਉਹੀ ਗੱਲ ਹੈ, ਕਿਰਾਏ ਕਾਫੀ ਜ਼ਿਆਦਾ ਸੀ ਉੱਥੇ ਵੀ।
ਜੀ ਜੀ ਜੀ।
ਉੱਥੇ ਵੀ ਫਿਰ ਆਪਾਂ ਬਾਹਰ ਆਏ, ਓਪਨ 'ਚ ਹੀ ਸਟਾਰਟ ਕੀਤਾ ਸੀ, ਤੇ ਉੱਥੇ ਲੋਕਾਂ ਦਾ ਕਾਫੀ ਪਿਆਰ ਮਿਲਿਆ।
ਠੀਕ ਹੈ ਜੀ।
ਫਿਰ ਸਾਨੂੰ ਜਿਵੇਂ ਅਸੀਂ ਅਚਾਰ ਆਪਦੇ ਵਾਸਤੇ ਪਾਉਂਦੇ ਹੁੰਦੇ ਸੀ, ਲੋਕ ਕਹਿੰਦੇ ਯਾਰ ਅਚਾਰ ਪਾਇਆ ਕਰੋ ਤੁਸੀਂ, ਸਾਨੂੰ ਦਿਓ।
ਹਾਂਜੀ।
ਮੈਂ ਉੱਥੇ ਅਚਾਰ ਪਾਇਆ ਪਹਿਲੀ ਵਾਰ, ਤੁਸੀਂ ਮੰਨਣਾ ਨਹੀਂ, ਮੈਂ ਅੱਠਵੇਂ ਮਹੀਨੇ ਦੇ ਲਾਸਟ 'ਚ ਪਾਇਆ ਸੀ, ਗਰਮੀ ਸੀ ਨਾਲੇ, ਪੰਜਾਹ ਕਿਲੋ ਬੱਕਰੇ ਦਾ ਅਚਾਰ ਪਾਇਆ ਤੇ ਤੁਸੀਂ ਮੰਨੋਗੇ ਨਹੀਂ, ਤਿੰਨ ਦਿਨਾਂ 'ਚ ਲੱਗ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਬੱਲੇ ਬੱਲੇ, ਪੰਜਾਹ ਕਿਲੋ ਤਿੰਨ ਦਿਨਾਂ 'ਚ ਹੀ?
ਤਿੰਨ ਦਿਨਾਂ 'ਚ ਲੱਗ ਗਿਆ।
ਵਾਹ ਜੀ ਵਾਹ।
ਫਿਰ ਮੈਂ ਸੋਚਿਆ ਵੀ ਜਦੋਂ ਆਪਾਂ ਆਪਦੇ ਖਾਣ ਨੂੰ ਪਾ ਸਕਦੇ, ਫਿਰ ਆਪਾਂ ਬਿਜ਼ਨਸ ਕਰ ਲਈਏ, ਇਹਦਾ ਪ੍ਰੋਫੈਸ਼ਨਲ ਬਣਾ ਲਈਏ।
ਜੀ। ਤੇ ਰੈਸਿਪੀ ਸਾਰੀ ਬਾਬਾ ਜੀ ਦੀ ਹੈ?
ਆ ਆ ਬਾਬਾ ਜੀ, ਆ ਮੇਰੇ ਫਾਦਰ ਸਾਹਿਬ, ਕਿਉਂਕਿ ਇਹ ਪਹਿਲਾਂ ਸਾਡੇ ਬਜ਼ੁਰਗ, ਸਾਡਾ ਪਿੰਡ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਇਹ ਜਦੋਂ ਫਰੀਦਕੋਟ ਜ਼ਿਲ੍ਹਾ ਆਉਂਦਾ ਸੀ, ਮੰਨੇ ਪਿੰਡ ਸੀ, ਇੱਕ ਮਿੱਡੂ ਖੇੜਾ, ਇੱਕ ਅਵਲ ਖਰਾਣਾ ਸਰਦਾਰਾਂ ਦੇ ਪਿੰਡ ਸੀ।
ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਜੀ।
ਉਹ ਸ਼ੁਰੂ ਤੋਂ ਸਾਡੇ ਆਮ ਘਰਾਂ 'ਚ ਰੇਕ ਦੇ ਅਚਾਰ ਰੇਕ ਦੇ ਹੁੰਦਾ ਸੀ।
ਠੀਕ ਹੈ ਜੀ।
ਤੇ ਵੀਰੇ ਆਪਦੇ ਵਾਸਤੇ ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ ਵੀ ਆਪਦੇ ਵਾਸਤੇ ਪਾਉਂਦੇ ਹੁੰਦੇ ਸੀ। ਇਕੱਲੇ ਅਸੀਂ ਨਹੀਂ, ਸਾਰੇ ਪਿੰਡ 'ਚ ਹੀ ਰੇਕ ਹੀ ਬੰਦਾ ਪਾ ਲੈਂਦਾ।
ਅੱਛਾ
ਤੇ ਫਿਰ ਮੈਂ ਸੋਚਿਆ ਵੀ ਰੈਸਪੀ ਉਹੀ ਆ, ਮੈਂ ਇਹਨਾਂ ਤੋਂ ਹੌਲੀ ਹੌਲੀ ਜਿਵੇਂ ਸਿੱਖ ਕੇ ਫਿਰ ਹੁਣ ਆਪਦਾ ਬਿਜ਼ਨਸ 'ਚ ਕਰਤਾ, ਨਾਲੇ ਲੋਕਾਂ ਨੂੰ ਸਿਹਤ ਦਾ ਧਿਆਨ।
ਜੀ।
ਇਹ ਚੀਜ਼ਾਂ ਹੁਣ ਅਲੋਪ ਹੁੰਦੀਆਂ ਜਾਂਦੀਆਂ।
ਜੀ ਜੀ। ਦੇਸੀ ਜਿਹੜਾ ਤੜਕਾ ਹੈਗਾ ਅਸਲੀ, ਜਿਹੜਾ ਸਿਹਤ ਵਾਸਤੇ ਚੰਗਾ ਹੁੰਦਾ, ਉਹ ਤੁਸੀਂ ਸ਼ਹਿਰੀ ਲੋਕਾਂ ਨੂੰ ਕਹਿੰਦੇ ਅਸੀਂ ਉਹਦੇ ਚਸਕੇ ਲਾ ਦੇਣੇ ਆ, ਕਰੀਮਾਂ ਭੁੱਲ ਜਾਓਗੇ ਆਪਣੀਆਂ।
ਨਹੀਂ ਬਾਈ, ਦੇਖੋ ਗੱਲ ਬਿਲਕੁਲ ਬਿਲਕੁਲ ਗੱਲ ਇਹ ਹੈ ਬਾਈ, ਬੱਕਰਾ ਜਿਹੜਾ ਮੰਨ ਲਓ ਸ਼ਹਿਰ 'ਚ ਬੰਦਾ ਬੈਠਾ ਬੱਕਰਾ ਖਾਂਦਾ ਕਿਤੇ ਮਹੀਨੇ 'ਚ ਇੱਕ ਅੱਧੀ ਵਾਰ, ਠੀਕ ਹੈ।
ਜੀ ਜੀ ਜੀ। ਜੀ।
ਜਿਹੜਾ ਅਚਾਰ ਹੈ, ਅਚਾਰ ਦਾ ਇੰਨਾ ਫਾਇਦੇਮੰਦ ਹੈ ਬੱਕਰੇ ਦਾ, ਜੇ ਬੱਚਾ ਛੋਟਾ ਜੇ ਉਹਨੂੰ ਤੁਸੀਂ ਅਚਾਰ ਖਵਾਉਣ ਲੱਗ ਜਾਓ, ਹੱਡੀ ਇੰਨੀ ਮਜ਼ਬੂਤ ਕਰੂਗਾ, ਸਰੀਰ ਦੀ ਗਰੋਥ ਬਹੁਤ ਕਰਦਾ।
ਹਾਂਜੀ। ਜੀ।
ਕਿਉਂਕਿ ਪਹਿਲਾਂ ਵਾਲੇ ਬਜ਼ੁਰਗਾਂ ਦੇ ਤੁਸੀਂ ਆਮ ਵੇਖਿਆ ਹੋਊ, ਆਪਾਂ ਜਦੋਂ ਵੇਖਦੇ ਹੁਣ ਕੱਦ ਛੇ ਛੇ ਸਵਾ ਸਵਾ ਛੇ ਛੇ ਫੁੱਟ ਹੁੰਦੇ ਸੀ। ਉਹ ਕੀ ਉਹਨਾਂ ਦੀ ਖੁਰਾਕ ਇੱਕ ਹੀ ਸੀ, ਬੱਕਰਾ ਬਹੁਤ ਖਾਂਦੇ ਸੀ।
ਹਾਂਜੀ ਹਾਂਜੀ। ਹੂੰ।
ਹੁਣ ਲੋਕ ਕੀ ਆ, ਹੁਣ ਲੋਕ ਬੱਕਰੇ ਨੂੰ ਇਗਨੋਰ ਕਰਕੇ ਮੁਰਗੇ ਵੱਲ ਹੋ ਗਏ। ਪਰ ਉਹ ਗੱਲ ਉਹੀ ਆ ਵੀ ਮੁਰਗੇ ਵੀ ਫੀਡ ਵਾਲੇ ਆ, ਉਹਨਾਂ 'ਚ ਤਾਕਤ ਨਹੀਂ ਹੈ ਨਾ।
ਠੀਕ ਹੈ ਜੀ। ਹਾਂ, ਮੈਂ ਇੱਕ ਨਾ ਮੈਂ ਭਾਈ ਜਦੋਂ ਪਿੰਡਾਂ ਵੱਲ ਗਏ ਸੀ ਨਾ ਇੱਕ ਵਾਰ, ਮੈਨੂੰ ਵੀ ਕਿਸੇ ਬਜ਼ੁਰਗ ਨੇ ਕਿਹਾ ਸੀ, ਕਹਿੰਦਾ ਕੀ ਯਾਰ ਤੁਸੀਂ ਚਿਕਨ ਚਿਕਨ ਖਾਂਦੇ ਰਹਿੰਦੇ, ਆਲੂ ਹੈ ਇਹਦਾ, ਕਹਿੰਦਾ ਬੱਕਰਾ ਖਾਏ ਕਰੋ।
ਅੱਛਾ ਜੀ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਨਾ ਜੋ ਬੰਦਾ ਕਈ ਵਾਰੀ ਸਾਡੇ ਕੋਲ ਆਇਆ, ਜੇ ਪੇਸ਼ੈਂਟ ਆਏ ਆ, ਕੋਈ ਐਕਸੀਡੈਂਟ ਹੋ ਗਿਆ ਜਾਂ ਮੇਜਰ ਐਕਸੀਡੈਂਟ, ਕੋਈ ਹੱਡੀ ਲੱਤ ਬਾਂਹ ਟੁੱਟੀ ਹੈ, ਸੋ ਉਹ ਬੰਦੇ ਨੂੰ ਜਿਵੇਂ ਡਾਕਟਰ ਛੇ ਮਹੀਨੇ ਕਹੂਗਾ ਸਹੀ ਨਹੀਂ ਹੁੰਦਾ, ਤੇ ਤੁਸੀਂ ਉਹਨੂੰ, ਮੈਂ ਨਹੀਂ ਕਹਿੰਦਾ ਮੈਥੋਂ ਲੈ ਕੇ ਜਾਓ, ਤੁਸੀਂ ਉਹਨੂੰ ਘਰੇ ਬੱਕਰਾ ਸਟਾਰਟ ਕਰ ਦਿਓ ਖਾਣਾ, ਰੋਜ਼ ਦਾ ਸੌ ਦੋ ਸੌ ਗ੍ਰਾਮ ਬੱਕਰਾ ਦਿਓ ਉਹਨੂੰ।
ਜੀ। ਜੀ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਡਾਕਟਰ ਇਹ ਖਰੌੜੇ ਦਾ ਸੂਪ ਵੀ ਉਹਨੇ ਅੱਡ ਕੰਮ ਕਰਨਾ ਹੈ, ਜਿਹੜਾ ਉਹਦੀ ਮੀਟ ਹੈ ਉਹਨੇ ਅੱਡ ਕੰਮ ਕਰਨਾ।
ਉਹ ਖਰੋੜੇ ਦਾ ਸੂਪ ਜਿੰਨਾ ਕਹਿੰਦੇ ਹੁੰਦੇ। ਜੀ।
ਜਿਹੜਾ ਛੇ ਮਹੀਨੇ ਕਹੂਗਾ ਡਾਕਟਰ ਸਾਲ, ਉਹ ਬੰਦਾ ਸਹੀ ਥੋੜਾ ਡੇਢ ਮਹੀਨੇ 'ਚ ਛਾਲ ਮਾਰ ਕੇ ਖੜਾ ਹੋ ਜਾਊਗਾ, ਕਿਉਂਕਿ ਬੱਕਰਾ ਹੱਡੀ ਨੂੰ ਬਹੁਤ ਜ਼ਿਆਦਾ ਮਜ਼ਬੂਤ ਕਰਦਾ ਹੈ।
ਜੀ। ਕੀ ਬਾਤ ਹੈ ਜੀ, ਬਹੁਤ ਵਧੀਆ। ਜੀ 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 ਜੀ
ਹਾਂ, ਤੇ ਇਸ ਲਈ ਖਾਣਾ ਚਾਹੀਦਾ ਬੱਚਿਆਂ ਨੂੰ ਖਾਸ ਕਰਕੇ।
ਜੀ।
ਇਸੇ ਲਈ ਅਸੀਂ ਕਹਿੰਦੇ ਹਾਂ ਵੀ ਅਚਾਰ ਲੈ ਜਾਓ ਸਾਡਾ, ਅਚਾਰ ਤੁਸੀਂ ਤਿੰਨ ਮਹੀਨੇ ਰੱਖ ਸਕਦੇ ਹੋ।
ਠੀਕ ਹੈ ਜੀ।
ਇਹ 'ਚ ਜਿਵੇਂ ਬੱਚੇ ਹੁਣ ਸਵੇਰ ਸਕੂਲ ਜਾਂਦੇ, ਬ੍ਰੇਕਫਾਸਟ ਲਈ ਦੋ ਪੀਸ ਕੱਢੋ, ਚਲੋ ਜੀ ਪਰੌਂਠੇ ਤੇ ਰੱਖ ਕੇ ਦੇ ਦਿਓ, ਇਹ ਖਰਾਬ ਹੁੰਦਾ ਨਹੀਂ।
ਹਾਂਜੀ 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 ਹਾਂਜੀ।
ਬਾਕੀ ਟੇਸਟੀ ਹੈ, ਬੱਚੇ ਬੜੇ ਚਾਹ ਕੇ ਖਾਂਦੇ, ਸਾਡੇ ਕੋਲ ਬਹੁਤ ਜ਼ਿਆਦਾ ਆਉਂਦੇ।
ਤੇ ਬੱਚਿਆਂ ਨੂੰ ਬ੍ਰੈਡਾਂ ਤੋਂ ਲਾਓ ਤੇ ਬ- ਬੱਕਰੇ ਤੇ ਮੁਰਗਿਆਂ ਤੇ ਲਾਓ, ਤਾਂ ਤਾਕਤ ਆਊਗੀ।
ਮੈਂ ਮੁਰਗਿਆਂ ਦੇ ਲਾਓ। ਬਾਕੀ ਆਪਣੇ ਕੋਲ ਦੇ- ਹਾਂਜੀ ਦੇਸੀ ਆਂਡਾ ਹੁੰਦਾ ਬਿਨਾਂ ਫੀਡ ਵਾਲਾ, ਉਹ ਉਦੋਂ ਲਿਆਉਣੇ ਆ ਜਦੋਂ ਅਸੀਂ ਪਿੰਡ ਜਾਂਦੇ ਆ।
ਜੀ। ਠੀਕ ਹੈ ਜੀ।
ਹੁਣ ਜਿਵੇਂ ਅਸੀਂ ਮਹੀਨੇ ਸਵਾ ਮਹੀਨੇ ਤੋਂ ਪਿੰਡ ਜਾਂਦੇ ਆ, ਉਦੋਂ ਅਸੀਂ ਲੈ ਕੇ ਆਉਣੇ ਸੌ ਦੋ ਸੌ ਟਰੇ। ਉਦੋਂ ਫਿਰ ਅਸੀਂ ਮੰਨ ਲਓ ਸਾਡੀ ਟਰੇ ਦੋ ਸੌ ਟਰੇ ਆ ਜਿਹੜੀ ਦੋ ਤਿੰਨ ਦਿਨਾਂ 'ਚ ਲੱਗ ਜਾਂਦੀ ਹੈ।
ਅੱਛਾ, ਉਹ ਬੜਾ ਲਿਮਿਟਿਡ ਜਿਹਾ ਹੁੰਦਾ ਫਿਰ।
ਕਾਫੀ ਬੜਾ ਲਿਮਟਿਡ ਦਾ ਜੀ, ਕਿਉਂਕਿ ਜਿਹੜੇ ਜਿਹੜੇ ਸਾਡੇ ਨਾਲ ਜੁੜੇ ਬੰਦੇ ਆ ਨਾ, ਉਹ ਲਗਾਤਾਰ ਨੌਵੇਂ ਮਹੀਨੇ ਤੋਂ ਹੁਣ ਤੱਕ ਜੁੜੇ ਹੋਏ ਆ।
ਅੱਛਾ ਅੱਛਾ ਅੱਛਾ, ਠੀਕ ਹੈ ਜੀ। ਹਾਂਜੀ। ਵਾਹ ਜੀ ਵਾਹ, ਕੀ ਬਾਤ ਹੈ
ਹਾਂ, ਮੈਂ ਤਾਂ ਇਹੀ ਅਪੀਲ ਹੈ ਵੀ ਲੋਕਾਂ ਨੂੰ ਇੱਕ ਵਾਰੀ ਆਓ, ਤੁਸੀਂ ਟੈਸਟ ਕਰੋ, ਬਈ ਚੰਗਾ ਲੱਗੂ ਫੇਰ ਤੁਸੀਂ ਆਪੇ ਆਓਗੇ।
ਜੀ।
ਕਿ ਨਾ ਸਾਡੀ ਅਪੀਲ ਹੈ ਵੀ ਤੁਹਾਡਾ ਸਾਰਿਆਂ ਦਾ ਸਾਥ ਦੀ ਲੋੜ ਹੈ, ਕਿਉਂਕਿ ਸ਼ਹਿਰ ਵੱਡਾ ਹੈ ਤੇ ਖਰਚੇ ਵੀ ਬਹੁਤ ਇੱਥੇ ਨਾ ਜੀ।
ਬਿਲਕੁਲ ਜੀ ਬਿਲਕੁਲ। ਹਾਂਜੀ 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 ਹਾਂਜੀ।
ਹਾਂ, ਤੇ ਇਸੇ ਲਈ ਇਹ ਸਾਰਿਆਂ ਨੂੰ ਚਾਹੀਦੀ ਵੀ ਹੈ ਤੇ ਅਸੀਂ ਤੁਹਾਡੀ ਸਿਹਤ ਲਈ ਚੰਗੀਆਂ ਚੀਜ਼ਾਂ ਲੈ ਕੇ ਆਏ ਹਾਂ।
ਤੇ ਸ਼ਹਿਰ ਨੂੰ ਇਦਾਂ ਦੀ ਚੀਜ਼ ਚਾਹੀਦੀ ਸੀਗੀ, ਹੈ ਨਾ?
ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਸਾਥ ਦਿਓ ਸਾਡਾ ਸਾਰਿਆਂ ਦਾ ਜੀ, ਹੈ ਨਾ।
ਬਿਲਕੁਲ ਜੀ ਬਿਲਕੁਲ। ਤਾਂ ਭਾਈ ਸਾਰੇ ਪਹੁੰਚੋ ਛੇਤੀ ਛੇਤੀ, ਥ੍ਰੀ ਬੀ ਟੂ ਸਿੰਧੀ ਸਵੀਟ ਦੇ ਸਾਹਮਣੇ ਬਾਈ ਜੀ ਲਾਉਂਦੇ ਨੇ ਤੇ ਰੈਸਪੀ ਹੈਗੀ ਹੈ ਬਾਬਾ ਜੀ ਦੇ।
ਹਾਂਜੀ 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 ਹਾਂਜੀ
ਆਓ ਜੀ, ਇੱਥੇ ਟੇਸਟ ਕਰੋ, ਮੈਂ ਕਹਿੰਦਾ ਸਵਾਦ ਆਣਾ ਤੁਹਾਨੂੰ।
ਹਾਂਜੀ ਬਿਲਕੁਲ ਬਿਲਕੁਲ।
Thank you ਭਾਈ, thank you, ਤੁਸੀਂ time ਦਿੱਤਾ।
ਓਕੇ ਬਾਈ ਜੀ, thank you ਜੀ, thank you.
Thank you ਜੀ, ਸਤਿ ਸ਼੍ਰੀ ਅਕਾਲ ਜੀ।